ਕਿਸਾਨ ਦੋਸਤੋ, ਇਸ ਸਮੇਂ ਕੁਝ ਕਿਸਾਨ ਵੀਰਾਂ ਦੇ ਸਵਾਲ ਹੈ ਕਿ ਝੋਨੇ ਦੀ ਮੁੰਜਰ ਨਿਕਲੀ ਤਾਂ ਹਰੀ ਸੀਗੀ, ਪਰ ਬਾਅਦ ਦੇ ਵਿੱਚ ਉਹ ਚਿੱਟੀ ਹੋ ਗਈ ਜਾਂ ਸੁੱਕ ਗਈ। ਜੇ ਮੁੰਜਰ ਨੂੰ ਖਿੱਚਦੇ ਆ ਤਾਂ ਜ਼ੋਰ ਲਾ ਕੇ ਖਿੱਚਣਾ ਪੈਂਦਾ, ਮਤਲਬ ਕਿ ਇਹ ਨਹੀਂ ਕਿ ਸੌਖੀ ਆ ਜਾਂਦੀ ਹੈ। ਜਿਵੇਂ ਗੋਭ ਦੀ ਸੁੰਡੀ ਨਹੀਂ ਮੁੰਜਰ ਨੂੰ ਖਾਂਦੀ, ਉਹ ਤਾਂ ਖਿੱਚੀਏ ਤਾਂ ਸੌਖੀ ਖਿੱਚੀ ਜਾਂਦੀ ਹੈ, ਪਰੰਤੂ ਇਹ ਸੌਖੀ ਨਹੀਂ ਖਿੱਚੀ ਜਾ ਰਹੀ ਹੈ, ਔਖੀ ਖਿੱਚੀ ਜਾ ਰਹੀ ਹੈ ਤੇ ਹੇਠਲੇ ਪਾਸੇ ਸੁੰਡੀ ਵੀ ਨਹੀਂ ਹੈਗੀ। ਪਰੰਤੂ ਤੁਸੀਂ ਇੱਕ ਚੀਜ਼ ਨੋਟ ਕਰੋ ਕਿ ਇਹ ਜਿਹੜੀ ਚਿੱਟੀ ਮੁੰਜਰ ਹੈ, ਇਹ ਚਿੱਟੀ ਮੁੰਜਰ ਦੇ ਵਿੱਚ ਉੱਪਰਲੇ ਪਾਸੇ ਇੱਕ ਨਿੱਕੀ ਜਿਹੀ ਮੋਰੀ ਮਿਲਦੀ, ਜਿਵੇਂ ਤੁਸੀਂ ਆ ਦੇਖਦੇ ਪਏ ਹੋ। ਆਹ ਮੈਂ ਦੋ ਮੁੰਜਰਾਂ ਜਿਹੜਾ ਹੈਗਾ ਖਿੱਚੀਆਂ ਹੈ ਆਪਣੇ ਖੇਤ ਦੇ ਵਿੱਚੋਂ ਤੇ ਜਿਹਦੇ ਵਿੱਚ ਇਹ ਚੀਜ਼ ਦਿਖਾਈ ਦਿੱਤੀ। ਤਾਂ ਇਹ ਨੋਮੀਨਲ ਜਿਹੀ ਗੱਲ ਹੁੰਦੀ ਹੈ, ਕਿਤੇ ਮਾੜਾ ਮੋਟਾ ਜਿਹਾ ਹੁੰਦਾ ਹੈ, ਠੀਕ ਹੈ। ਅਸਲ 'ਚ ਕੀ ਹੈ, ਮੇਰੇ ਕੋਲੇ ਦੂਜੀ ਮੁੰਜਰ ਹੁਣ ਆਪਣੇ ਖੇਤ 'ਚੋਂ ਨਹੀਂ ਲੱਭ ਸਕਿਆ ਜਿਹਦੇ ਵਿੱਚ ਹੇਠਲੇ ਪਾਸੇ ਗੋਭ ਦੀ ਸੁੰਡੀ ਪੈਂਦੀ ਹੈ, ਤਾਂ ਮੈਂ ਕੁਝ ਪੁਰਾਣੇ ਫੋਟੋ ਲਗਾਉਣ ਦੀ ਕੋਸ਼ਿਸ਼ ਕਰਾਂਗਾ। ਗੋਭ ਦੀ ਸੁੰਡੀ ਜਦੋਂ ਝੋਨੇ ਦੇ ਵਿੱਚ ਪੈਂਦੀ ਹੈ, ਇੱਕ ਤਾਂ ਪੈਂਦੀ ਹੈ ਪਹਿਲਾਂ, ਜਿਹੜੀ ਪਹਿਲਾਂ ਪੈਂਦੀ ਗੋਭ ਦੀ ਸੁੰਡੀ, ਉਹ ਹੇਠਲੇ ਪਾਸੇ ਮੋਰੀ ਕਰਦੀ ਹੈ ਤੇ ਮੋਰੀ ਕਰਕੇ ਤੇ ਤਾਂਹ ਨੂੰ ਖਾਂਦੀ ਹੈ। ਪਰੰਤੂ ਜਦੋਂ jhona ਨਿਸਰ ਆਉਂਦਾ ਹੈ, ਕਈ ਵਾਰੀ ਉਸ ਸਮੇਂ ਵੀ ਗੋਭ ਦੀ ਸੁੰਡੀ ਦਾ ਹਮਲਾ ਹੋ ਜਾਂਦਾ ਹੈ ਤੇ ਮੁੰਜਰ ਨਿਕਲਣ ਤੋਂ ਬਾਅਦ ਦੇ ਵਿੱਚ ਮੁੰਜਰ ਦੇ ਧੌਣ ਦੇ ਵਿੱਚ ਹੇਠਲੇ ਪਾਸੇ ਨਿੱਕੀ ਜਿਹੀ ਮੋਰੀ ਕਰਕੇ ਗੋਭ ਦੀ ਸੁੰਡੀ ਅੰਦਰ ਵੜ ਜਾਂਦੀ ਹੈ ਤੇ ਗੋਭ ਨੂੰ ਸੁਕਾ ਦਿੰਦੀ ਹੈ। ਇਹ ਸੁੰਡੀ ਬਾਅਦ 'ਚ ਇਸੇ ਗੋਭ ਦੇ ਵਿੱਚ ਰਹਿ ਕੇ ਇਸੇ ਨੂੰ ਹੀ ਖਾਂਦੀ ਹੈ ਤੇ ਇਸ ਤੋਂ ਬਾਅਦ ਦੂਜੀ ਦੇ ਵਿੱਚ ਜਾਂ ਬਹੁਤ ਘੱਟ ਚਾਂਸਸ ਹੁੰਦੇ ਜਾਣ ਦੇ, ਇਹਦੇ ਵਿੱਚ ਹੀ ਉਹ ਰਹਿੰਦੀ ਹੈ। ਤਾਂ ਫਿਰ ਇਹਦਾ ਕੋਈ ਐਡਾ ਵੱਡਾ ਹੱਲ ਸਾਡੇ ਕੋਲੇ ਨਹੀਂ ਹੁੰਦਾ ਕਿ ਅਸੀਂ ਇਹਨੂੰ ਮਾਰ ਸਕੀਏ, ਕਿਉਂਕਿ ਇਹਨੇ ਸਿੱਧਾ ਪਾਈਪ ਨੂੰ ਪੈਂਚਰ ਹੀ ਕਰਨਾ ਹੈ, ਪੈਂਚਰ ਕਰਤਾ ਤਾਂ ਇਹਨੇ ਆਪਣਾ ਨੁਕਸਾਨ ਕਰਤਾ। ਹੁਣ ਇੱਥੇ ਦੋ ਚੀਜ਼ਾਂ ਹੁੰਦੀਆਂ ਹੈ। ਇੱਕ ਕਿਸਾਨ ਵੀਰ ਨੇ ਕਿਹਾ ਕਿ ਭਾਈ ਮੇਰੇ ਖੇਤ ਦੇ ਵਿੱਚ ਗੋਭ ਦੀ ਸੁੰਡੀ ਆ ਗਈ, ਚਿੱਟੀ ਮੁੰਜਰ ਨਿਕਲ ਆਈ, ਮੈਂ ਸਪਰੇਅ ਕਰਾਂ। ਹੁਣ ਮੰਨ ਲਓ ਇਹ ਇੱਕ ਮੈਂ ਖੇਤ ਦੇ ਵਿੱਚੋਂ ਕਿਤੋਂ ਲੱਭੀ ਮੁੰਜਰ, ਤਾਂ ਇਹਦੇ ਵਿੱਚ ਤੁਸੀਂ ਮੁੰਜਰ ਖਿੱਚੀ, ਖਿੱਚਣ ਤੋਂ ਬਾਅਦ 'ਚ ਤੁਸੀਂ ਦੇਖਿਆ ਕਿ ਮੁੰਜਰ ਦੇ ਹੇਠਲੇ ਪਾਸੇ ਇੱਕ ਮੋਰੀ ਹੈ ਤੇ ਉਹਦੇ ਵਿੱਚ ਮੋਟੀ ਸੁੰਡੀ ਹੈ ਜਾਂ ਸੁੰਡੀ ਨਹੀਂ ਹੈਗੀ ਤੇ ਮੁੰਜਰ ਚਿੱਟੀ ਨਿਕਲੀ ਹੋਈ ਹੈ। ਤਾਂ ਉਹ ਜਿਹੜੀ ਸੁੰਡੀ ਹੈ ਉਹ ਅੱਜ ਦੀ ਨਹੀਂ ਹੈਗੀ, ਅੱਜ ਤੋਂ ਕੋਈ 15 ਦਿਨ ਪਹਿਲਾਂ, 10 ਦਿਨ ਪਹਿਲਾਂ ਜਦੋਂ ਮੁੰਜਰ ਗੋਭ ਦੇ ਵਿੱਚ ਸੀਗੀ, ਉਦੋਂ ਉਹਨੇ ਹਮਲਾ ਕੀਤਾ ਸੀਗਾ ਤੇ ਥੱਲੇ ਉਹਨੇ ਖਾ ਲਿਆ, ਹੇਠਲੇ ਪਾਸੇ ਗੋਭ ਵੱਧਦੀ ਗਈ ਤੇ ਗੋਭ ਨੇ ਧੱਕੇ ਦੇ ਨਾਲ ਮੁੰਜਰ ਬਾਹਰ ਕੱਢਤੀ। ਤਾਂ ਇਹ ਅਟੈਕ ਪੁਰਾਣਾ ਸੀਗਾ।
ਪਰੰਤੂ ਜਿਵੇਂ ਤੁਸੀਂ ਵੀਡੀਓ 'ਚ ਦੇਖਿਆ, ਜਿਹੜਾ ਗਰਦਨ ਦੇ ਥੱਲੇ ਹਮਲਾ ਹੋਇਆ ਹੈ, ਇਹ ਜਦੋਂ ਨਿੱਸਰ ਜਾਂਦਾ ਹੈ ਵੀ ਪਹਿਲਾਂ ਗੋਭ ਦੀ ਸੁੰਡੀ ਨੇ ਥੱਲਿਓਂ ਤਾਂਹ ਨੂੰ ਖਾਧਾ, ਹੁਣ ਉੱਪਰੋਂ ਥੱਲੇ ਨੂੰ ਖਾਂਦੀ ਹੈ, ਤਾਂ ਉਸ ਸਮੇਂ ਗਰਦਨ ਦੇ ਵਿੱਚ ਮੋਰੀ ਕਰਕੇ ਉੱਥੋਂ ਜਿਹੜਾ ਹੈਗਾ ਨਵਾਂ ਹਮਲਾ ਹੁੰਦਾ। ਆਹ ਤਾਂ ਦੇਖੋ ਪੁਰਾਣੇ ਹਮਲੇ ਵਾਲੀ ਦਿਖਾ ਰਿਹਾ ਮੈਂ, ਠੀਕ ਹੈ। ਤੇ ਜਿਹੜਾ ਹੁਣ ਹਮਲਾ ਹੋਏਗਾ, ਉਹ ਹੋਏਗਾ ਉੱਪਰੋਂ ਹੇਠਲੇ ਪਾਸੇ ਨੂੰ। ਤਾਂ ਫਿਰ ਇਹ 'ਚ ਤੁਹਾਡੀ ਇਸ ਚੀਜ਼ ਦਾ ਜਵਾਬ ਹੈ, ਜਿਹੜੇ ਕਿਸਾਨ ਵੀਰ ਕਹਿ ਰਹੇ ਹੈ ਕਿ ਯਾਰ ਮੁੰਜਰ ਸੁੱਕ ਗਈ ਤੇ ਖਿੱਚੀ ਵੀ ਨਹੀਂ ਜਾਂਦੀ, ਹੇਠਾਂ ਗੋਭ ਦੀ ਸੁੰਡੀ ਵੀ ਨਹੀਂ ਲੱਭਦੀ, ਤਾਂ ਉਹ ਧਿਆਨ ਦੇਣ, ਗੋਭ ਦੀ ਸੁੰਡੀ ਉੱਪਰਲੇ ਪਾਸੇ ਹੋਏਗੀ। ਜਿਵੇਂ ਤੁਹਾਨੂੰ ਮੈਂ ਇੱਥੇ ਆ ਮੋਰੀ ਦਿਖਾਵਾਂਗਾ ਅੱਗੇ, ਇਸ ਤਰੀਕੇ ਦੀ ਮੋਰੀ ਹੋਏਗੀ। ਇਹ ਬਹੁਤ ਥੋੜ੍ਹਾ ਜਿਹਾ ਹਮਲਾ ਹੁੰਦਾ, ਨੋਮੀਨਲ ਜਿਹਾ ਹਮਲਾ ਹੁੰਦਾ, ਕੋਈ ਏਡਾ ਵੱਡਾ ਹਮਲਾ ਇਹ ਨਹੀਂ ਹੁੰਦਾ। ਤੇ ਜੇ ਤੁਸੀਂ ਇਹਨੂੰ ਰੋਕਣਾ ਹੈਗਾ ਤਾਂ ਇਹ ਉਦੋਂ ਰੁਕਦਾ ਭਮੱਕੜ ਨੂੰ ਦੇਖ ਕੇ। ਜੇ ਭਮੱਕੜ ਤੁਹਾਡੇ ਖੇਤ 'ਚ ਆਏ ਆ ਤਾਂ ਉਹਦੀ ਗਿਣਤੀ ਦੇਖ ਲਓ। ਭਮੱਕੜ ਨੇ ਆਂਡਾ ਦੇਤਾ, ਆਂਡਾ ਦੇ ਕੇ ਸੁੰਡੀ ਨਿਕਲ ਆਈ, ਨਿਕਲਣ ਤੋਂ ਬਾਅਦ 'ਚੋਂ ਮੁੰਜਰਾਂ 'ਚ ਵੜ ਗਈ, ਵੜ ਕੇ ਉਹਨੇ ਮੁੰਜਰਾਂ ਸੁਕਾਤੀਆਂ ਤੇ ਹੁਣ ਜਿੰਨੀਆਂ ਖਾਣੀਆਂ ਸੀ ਉਹਨੇ ਖਾ ਲੀਆਂ। ਕਿੱਲੇ ਮਗਰ ਕੋਈ 100, 50, 200, ਜਿੰਨੀਆਂ ਵੀ ਖਾ ਲੀਆਂ, ਭਾਵੇਂ 5000 ਖਾ ਲਈ, ਭਾਵੇਂ 50,000 ਖਾ ਲਈ, ਉਹ ਖਾ ਲਈ। ਹੁਣ ਉਸ ਤੋਂ ਬਾਅਦ 'ਚ ਤੁਸੀਂ ਇਹਨੂੰ ਦੁਬਾਰਾ ਹਰੀ ਨਹੀਂ ਕਰ ਸਕਦੇ ਤੇ ਨਾ ਹੀ ਸੁੰਡੀ ਇਹ ਚੋਂ ਨਿਕਲ ਕੇ ਅਗਾਂਹ ਦੂਜੇ 'ਚ ਜਾਵੇ, ਕਿਉਂਕਿ ਜਿਹੜੀ ਆਹ ਸਟੇਜ ਹੁੰਦੀ ਹੈ, ਇਸ ਸਟੇਜ ਤੇ ਸੁੰਡੀ ਨੂੰ ਇੱਕੋ ਦੇ ਜਿਹੜੀ ਪਾਈਪ ਦੇ ਵਿੱਚ ਆਪਦਾ ਜੀਵਨ ਜਿਉਣ ਜੋਗੀ ਖੁਰਾਕ ਮਿਲ ਜਾਂਦੀ ਹੈ। ਤਾਂ ਫਿਰ ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ ਕਿ ਜੇ ਸਪਰੇਅ ਕਰਨੀ ਹੈ ਤਾਂ ਉਦੋਂ ਕਰਿਆ ਕਰੋ ਜਦੋਂ ਭਮੱਕੜ ਤੁਹਾਨੂੰ ਦਿਖਾਈ ਦਿੰਦਾ ਹੈ। ਉਹਦਾ ਜੀਵਨ ਚੱਕਰ ਜਿਵੇਂ ਤੁਹਾਨੂੰ ਪਹਿਲਾਂ ਸਮਝਾਇਆ ਹੋਇਆ, ਉਹਨੂੰ ਸਮਝੋ, ਸਮਝ ਕੇ ਦੇਖੋ ਕਿ ਹੁਣ ਮੇਰੇ ਖੇਤ ਕਿੱਦਾਂ ਸੁੰਡੀ ਆਏਗੀ, ਉਹ ਹਿਸਾਬ ਦੇ ਨਾਲ ਆਪਾਂ ਕੰਟਰੋਲ ਕਰੀਏ। ਤਾਂ ਹੁਣ ਕੋਈ ਬਹੁਤਾ ਪਰੇਸ਼ਾਨ ਹੋਣ ਦੀ ਲੋੜ ਨਹੀਂ ਹੈਗੀ, ਮੈਂ ਇਹੀ ਕਹਿਣਾ ਚਾਹਾਂਗਾ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।